ਹਾਂਜੀ, ਇਹ ਦੇਖੋ ਜੀ ਲੁਟੇਰੇ। ਇਹ ਕੁੜੀ ਆਪਣੇ ਕੰਮ ਤੋਂ ਆ ਰਹੀ ਸੀ ਦੇਰ ਰਾਤ ਤੇ ਲੁਟੇਰਿਆਂ ਨੇ ਦੇਖਿਆ ਵੀ ਕੁੜੀ ਇਕੱਲੀ ਆ, ਇਹਦੇ ਕੋਲੇ ਮੋਬਾਈਲ ਆ ਤੇ ਪਰਸ ਦੇ ਵਿੱਚ ਕੁਛ ਕੀਮਤੀ ਸਮਾਨ ਵੀ ਹੋ ਸਕਦਾ, ਇਹਨੂੰ ਕਿਉਂ ਨਾ ਲੁੱਟਿਆ ਜਾਵੇ। ਪਰ ਕੁੜੀ ਇਹ ਚੀਜ਼ ਸਮਝ ਚੁੱਕੀ ਸੀ। ਉਹਨੇ ਆਪਣੇ ਆਪ ਨੂੰ ਹੁਸ਼ਿਆਰੀ ਨਾਲ, ਇਹ ਕੋਈ ਲਿਫਾਫੇ ਪਏ ਸੀ ਕਿਸੇ ਫੈਕਟਰੀ ਦੇ ਬਾਹਰ, ਕੋਈ ਸਮਾਨ ਸੀ ਉਹਨਾਂ ਦੇ ਵਿੱਚ, ਉਹਨੂੰ ਕੱਢ ਕੇ ਤੇ ਇਹਨੇ ਆਪਣੇ ਆਪ ਨੂੰ ਉਹਦੇ ਵਿੱਚ ਛੁਪਾ ਲਿਆ, ਕਿਉਂਕਿ ਇਹਨੂੰ ਪਤਾ ਸੀ ਹਨੇਰਾ ਹੋ ਚੁੱਕਿਆ ਤੇ ਲੁਟੇਰੇ ਮੈਨੂੰ ਲੁੱਟ ਸਕਦੇ, ਮੇਰਾ ਫੋਨ ਖੋਹ ਸਕਦੇ ਆ, ਕੋਈ ਪੈਸੇ ਆ ਜਾਂ ਕੋਈ ਹੋਰ ਕੀਮਤੀ ਸਮਾਨ ਆ ਪਰਸ 'ਚ ਖੋਹ ਸਕਦੇ ਆ। ਪਰ ਲੁਟੇਰੇ ਮੌਕੇ ਦਾ ਫਾਇਦਾ ਉਠਾਉਣਾ ਚਾਹੁੰਦੇ ਸੀ। ਉਹਨਾਂ ਨੂੰ ਪਤਾ ਸੀ ਵੀ ਜੇ ਅਸੀਂ ਹੁਣ ਇਹਨੂੰ ਲੁੱਟਣ ਦੀ ਕੋਸ਼ਿਸ਼ ਕੀਤੀ ਤੇ ਇਹ ਰੌਲਾ ਪਾ ਸਕਦੀ ਹੈ ਕੁੜੀ, ਆਸੇ-ਪਾਸੇ ਘਰ ਵੀ ਆ। ਉਹ ਫੇਰ ਆਉਣਗੇ, ਦੁਬਾਰਾ ਵਾਪਸ ਆਉਣਗੇ। ਇੱਕ ਵਾਰੀ ਉਹਨਾਂ ਨੇ ਇਹਦੀ ਰੈਕੀ ਕਰ ਲਈ ਵੀ ਇਕੱਲੀ ਆ, ਵਾਕਈ ਇਕੱਲੀ ਆ ਇਹ। ਉਹ ਦੇਖੋ ਲਾਈਟ ਪੈ ਰਹੀ ਆ, ਆ ਰਹੇ ਆ। ਉਹ ਇਸੇ ਤਾਕ 'ਚ ਹੀ ਸੀ ਵੀ ਚੱਲ ਕਿਵੇਂ ਨਾ ਕਿਵੇਂ ਜਾਂ ਕੋਈ ਫੋਨ, ਇਹ ਨਸ਼ੇੜੀ ਹੁੰਦੇ ਨਾ ਜਿਹੜੇ, ਇਹਨਾਂ ਨੂੰ ਇਹ ਹੁੰਦਾ ਸਾਨੂੰ ਕੋਈ ਕੰਮ ਨਾ ਕਰਨਾ ਪੈ ਜੇ। ਦੇਖੋ, ਪਰ ਕੁੜੀ ਨੇ ਆਪਣੇ ਆਪ ਨੂੰ ਛੁਪਾ ਲਿਆ। ਪਰ ਦੇਖਦੇ ਪਏ ਆ ਵੀ ਇਸੇ ਟਾਈਮ ਤਾਂ ਕੁੜੀ ਅਸੀਂ ਆਪ ਦੇਖੀ ਇੱਥੇ, ਐਡੀ ਛੇਤੀ ਕਿੱਧਰ ਚਲ ਗਈ ਆ। ਦੇਖੋ, ਦੇਖਦੇ ਪਏ ਆ, ਵੇਖੋ ਕਾਰਾਂ ਖੜ੍ਹੀਆਂ ਨਾ, ਕਾਰਾਂ ਕੂਰਾਂ ਦੇ ਥੱਲੇ ਦੇਖ ਰਹੇ ਕਿਤੇ ਕਾਰ ਕੂਰ ਦੇ ਥੱਲੇ ਤਾਂ ਨਹੀਂ ਲੁੱਕ ਗਈ, ਕਿਸੇ ਪੁਲੀ ਪਾਲੀ ਦੇ ਥੱਲੇ ਤਾਂ ਨਹੀਂ ਬੈਠ ਗਈ। ਪਰ ਇਹਨਾਂ ਨੂੰ ਪਤਾ ਨਹੀਂ ਉਹ ਲਿਫਾਫੇ ਦੇ ਵਿੱਚ ਥੱਲੇ ਲੁੱਕ ਗਈ ਆ। ਉਹ ਮੋਟਰਸਾਈਕਲ ਦੀਆਂ ਲਾਈਟਾਂ ਵੀ ਮਾਰ ਰਹੇ ਆ, ਘੁਮਾ ਵੀ ਰਹੇ। ਉਹ ਦੇਖੋ, ਉਹ ਪਿੱਛੇ ਕਾਰ ਖੜ੍ਹੀ, ਉਹਦੇ ਥੱਲੇ ਦੇਖਦੇ ਸੀ ਕਿਤੇ ਉਹਦੇ ਥੱਲੇ ਤਾਂ ਨਹੀਂ ਲੁੱਕ ਗਈ। ਉਹ ਦੇਖੋ, ਇਹਨਾਂ ਦਾ ਇਰਾਦਾ ਤੇ ਸਮਾਨ ਚੱਕਣ ਦਾ ਵੀ ਹੋ ਸਕਦਾ, ਪਰ ਕੁੜੀ ਨੇ ਆਪਦੇ ਦਿਮਾਗ ਤੋਂ ਕੰਮ ਲਿਆ, ਆਪਣੀ ਹੁਸ਼ਿਆਰੀ ਨਾਲ ਆਪਣੀ ਜਾਨ ਬਚਾਈ। ਹੋ ਸਕਦਾ ਉਹਨੂੰ ਮਾਰ ਵੀ ਸਕਦੇ ਸੀ, ਮਾਰ ਕੇ ਉਹਦਾ ਜਿੰਨਾ ਵੀ ਸਮਾਨ ਆ ਖੋਹ ਲੈਂਦੇ। ਉਹ ਕੁੜੀ ਉਹ ਲਿਫਾਫੇ ਦੇ ਵਿੱਚ ਲੁੱਕ ਗਈ ਆ। ਇਹਨਾਂ ਨੇ ਦੇਖਿਆ ਹੁਣ ਦਾਲ ਨਹੀਂ ਗਲਣੀ ਤੇ ਚੱਲ ਗਏ, ਉਹ ਚੱਲ ਗਏ, ਆਹ ਚੱਲ ਗਏ। ਕੁੜੀ ਨੂੰ ਪਤਾ ਲੱਗ ਗਿਆ ਵੀ ਮੋਟਰਸਾਈਕਲ ਦੀ ਆਵਾਜ਼ ਦੂਰ ਚਲੀ ਗਈ ਆ, ਇਹਨੂੰ ਪਤਾ ਲੱਗ ਗਿਆ ਵੀ ਮੇਰੇ ਕੋਲੋਂ ਚੱਲ ਗਏ ਆ। ਤੇ ਹੁਣ ਉਹ ਵੇਖੋ, ਬੇਹੋਸ਼ ਟਾਈਪ ਹੀ ਹੋ ਗਈ ਇੱਕਦਮ, ਕਿਉਂਕਿ ਵਿੱਚ ਸੀ ਨਾ ਉਹਦਾ ਮੂੰਹ ਲਿਫਾਫੇ ਦੇ, ਸਾਹ ਵੀ ਘੁੱਟ ਜਾਂਦਾ ਲਿਫਾਫੇ ਦੇ ਵਿੱਚ, ਇਸ ਕਰਕੇ ਉਹਨੇ ਆਪਦੇ ਆਪ ਨੂੰ ਸੇਫ ਕਰ ਲਿਆ ਇਹਨਾਂ ਤੋਂ। ਇਹ ਜਿਹੜੇ ਕੰਮ ਨਹੀਂ ਨਾ ਕਰਨਾ ਚਾਹੁੰਦੇ ਚੋਰ ਲੁਟੇਰੇ, ਇਹਨਾਂ ਨੂੰ ਇਹੀ ਹੁੰਦਾ ਵੀ ਸਾਨੂੰ ਬਸ ਬੈਠਿਆਂ ਨੂੰ ਐਂ ਮਿਲ ਜੇ। ਉਹ ਕੁੜੀ ਨੇ ਆਪਦੀ ਹੁਸ਼ਿਆਰੀ ਨਾਲ ਆਪਦੇ ਆਪ ਨੂੰ ਬਚਾ ਲਿਆ ਇਹਨਾਂ ਤੋਂ। ਵੀਡੀਓ ਵਧੀਆ ਲੱਗੀ ਤਾਂ ਅੱਗੇ ਸ਼ੇਅਰ ਕਰ ਦਿਓ ਜੀ। ਧੰਨਵਾਦ ਤੁਹਾਡਾ ਸਾਰਿਆਂ ਦਾ।